ਜੇ ਕੋਈ ਵੀ ਘਟਨਾ ਇੱਥੇ ਵਾਪਰਦੀ ਆ, ਜਿਵੇਂ ਇਹ ਫੋਰਸਾਂ ਫਾਰਸਾਂ ਵਗੈਰਾ ਇਕੱਠੀਆਂ ਕਰਦੇ ਫਿਰਦੇ ਨੇ, ਕੱਲ ਵੀ ਰਾਤ, ਸਾਰੀ ਰਾਤ ਤੇ ਅੱਜ ਵੀ ਪਤਾ ਲੱਗਿਆ, ਤਾਂ ਜੇ ਇੱਥੇ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਆ, ਕੋਈ ਨੁਕਸਾਨ ਹੁੰਦਾ ਕਿਸੇ ਦਾ ਵੀ, ਤਾਂ ਉਹਦੇ ਵਿੱਚ ਜ਼ਿੰਮੇਵਾਰ ਸੈਂਟਰ ਦੀ ਸਰਕਾਰ ਤੇ ਨਾਲ ਭਗਵੰਤ ਮਾਨ, ਆਮ ਆਦਮੀ ਪਾਰਟੀ ਦੀ ਸਰਕਾਰ ਜ਼ਿੰਮੇਵਾਰ ਆ ਉਸ ਗੱਲ ਦੀ, ਕਿਉਂਕਿ ਇਹ ਦੋਨੇ ਘਿਓ ਖਿਚੜੀ ਆ, ਦੋਨੇ ਰਲੇ ਹੋਏ ਨੇ, ਦੋਨੇ ਹੀ ਇਹ ਮੋਰਚੇ ਨੂੰ ਖਤਮ ਕਰਨਾ ਚਾਹੁੰਦੇ ਆ। ਸੋ ਪੰਜਾਬ ਦੇ ਲੋਕੋ, ਇੱਥੋਂ ਇਹ ਸਮਝ ਲਿਓ, ਜੇ ਇਹ ਫੋਰਸਾਂ ਲੈ ਕੇ ਲੋਕਾਂ ਦਾ ਨੁਕਸਾਨ ਕਰਕੇ, ਦੋਨੇ ਪਾਸੇ ਨੁਕਸਾਨ ਹੋ ਸਕਦਾ। ਨੁਕਸਾਨ ਇੱਕ ਪਾਸੇ ਨਹੀਂ, ਜਦੋਂ ਉੱਥੇ ਇਹੋ ਜਿਹਾ ਮਾਹੌਲ ਬਣਿਆ ਹੋਇਆ ਤਾਂ ਨੁਕਸਾਨ ਦੋਨੇ ਪਾਸੇ ਹੋ ਸਕਦਾ। ਉਧਰ ਵੀ ਸਾਡੇ ਪੰਜਾਬੀ ਨੇ, ਚਾਹੇ ਉਹ ਪੁਲਿਸ 'ਚ ਹੈ, ਤੇ ਇੱਧਰ ਲੜਨ ਵਾਲੇ ਵੀ ਪੰਜਾਬੀ ਨੇ। ਮਸਲੇ ਉਹਨਾਂ ਦੇ ਵੀ ਉਹਨੇ, ਉਹ ਵੀ ਸਾਡੇ ਕਿਸਾਨਾਂ ਦੇ ਧੀ ਪੁੱਤ ਹੀ ਨੇ, ਸਾਡੇ ਮਜ਼ਦੂਰਾਂ ਦੇ ਧੀ ਪੁੱਤ ਹੀ ਨੇ, ਸਾਡੇ ਆਮ ਦੁਕਾਨਦਾਰਾਂ ਦੇ ਧੀ ਪੁੱਤ ਨੇ। ਲੜਨ ਵਾਲੇ ਚਾਰ ਚੁਫੇਰੋਂ ਉਹੀ ਪੰਜਾਬ ਦੇ ਲੋਕ ਨੇ ਤੇ ਉਹੀ ਇਹਨਾਂ ਦੀਆਂ ਨੀਤੀਆਂ ਕਿ ਆਪਣਿਆਂ ਨੂੰ ਆਪਣਿਆਂ ਦੇ ਖਿਲਾਫ ਕਿਵੇਂ ਲੜਾਉਣਾ। ਸੋ ਨੁਕਸਾਨ ਜੇ ਦੋਨੇ ਪਾਸੇ ਹੁੰਦਾ ਤਾਂ ਪੰਜਾਬ ਦਾ ਹੀ ਹੁੰਦਾ, ਤੇ ਪਰ ਉਹਦੇ ਵਿੱਚ ਜ਼ਿੰਮੇਵਾਰ ਜਿਹੜੇ ਮੋਢਾ ਵਰਤ ਰਹੇ ਨੇ ਉਹ ਸੈਂਟਰ ਵਾਲੇ ਆ, ਤੇ ਮੋਢਾ ਵਰਤਿਆ ਜਾ ਰਿਹਾ ਭਗਵੰਤ ਦਾ, ਤੇ ਭਗਵੰਤ ਨਾਲ ਜੁੜਿਆ ਹੋਇਆ, ਮਿਲਿਆ ਹੋਇਆ ਆਮ ਆਦਮੀ ਪਾਰਟੀ, ਕੇਜਰੀਵਾਲ ਵਗੈਰਾ ਸਾਰੇ, ਇਹ ਇੱਕੋ ਹੀ ਇਹਨਾਂ ਦੀ ਗੱਲ ਹੈ। ਇਹ ਦੋ ਕੋਈ ਨਹੀਂ ਹੈਗਾ। ਆਪਾਂ ਨੂੰ ਲੱਗਦਾ ਵੀ ਇਹ ਤਾਂ ਸੈਂਟਰ ਦੀ ਸਰਕਾਰ ਹੋਰ ਹੈ ਜੀ, BJP ਹੈ ਜੀ, ਮੋਦੀ ਹੈ ਜੀ, ਸ਼ਾਹ ਜੀ, ਜਾਂ ਇੱਥੇ ਆਮ ਆਦਮੀ ਵਾਲੇ ਹੋਰ ਹੈ, ਸਾਰੇ ਭਰਾਵੋ ਇੱਕ ਨੇ। ਸੋ ਜੇ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਆ ਤਾਂ ਉਹਦੇ ਜ਼ਿੰਮੇਵਾਰ, ਕੋਈ ਵੀ ਨੁਕਸਾਨ ਹੁੰਦਾ, ਕਿਉਂਕਿ ਸਾਡਾ ਮੋਰਚਾ ਕਿਸਾਨਾਂ ਦਾ, ਮਜ਼ਦੂਰਾਂ ਦਾ, ਜਥੇਬੰਦੀਆਂ ਦਾ, ਇਹ ਮੋਰਚਾ ਸਾਡਾ ਸ਼ਾਂਤਮਈ ਮੋਰਚਾ ਹੈ। ਅਸੀਂ ਕੋਈ ਉੱਥੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਦੇਣ ਲਈ ਬੈਠੇ ਹਾਂ। ਕੋਈ ਅਸੀਂ ਕਿਸੇ ਪ੍ਰਕਾਰ ਦੀ ਸਾਡੇ ਵੱਲੋਂ ਕੋਈ ਹਿੰਸਕ ਕੋਈ ਕਾਰਵਾਈ, ਕੋਈ ਘਟਨਾ, ਇਸ ਤਰ੍ਹਾਂ ਕਿਸੇ ਦਾ ਕੋਈ ਇਰਾਦਾ ਨਹੀਂ ਆ, ਪਰ ਇਹ ਜਾਣਬੁੱਝ ਕੇ ਉਕਸਾ ਰਹੇ ਨੇ, ਜਾਣਬੁੱਝ ਕੇ ਮਾਹੌਲ ਪੈਦਾ ਕਰ ਰਹੇ ਨੇ। ਸੋ ਇਸ ਲਈ ਇਹਦੀ ਜ਼ਿੰਮੇਵਾਰੀ ਤੁਸੀਂ ਖਿਆਲ ਰੱਖਿਓ ਪੰਜਾਬੀਓ, ਜੋ ਘਟਨਾ ਵਾਪਰਦੀ ਆ ਤਾਂ ਸਾਰੀ ਜ਼ਿੰਮੇਵਾਰੀ ਇਹਦੀ ਭਗਵੰਤ, ਕੇਜਰੀਵਾਲ, ਰਾਘਵ ਚੱਢਾ, ਸ਼ਾਹ, ਮੋਦੀ, ਸਾਰੀ ਜੁੰਡਲੀ ਦੀ ਜ਼ਿੰਮੇਵਾਰੀ ਹੋਊਗੀ। ਸੋ ਅਗਲੀ ਬੇਨਤੀ ਆ ਬਾਈ, ਜਿਵੇਂ ਤੁਸੀਂ ਅੱਜ ਬੰਦ ਨੂੰ ਸਫਲ ਕੀਤਾ, ਆਪਾਂ ਇਹ ਮੋਰਚੇ ਨੂੰ ਵੀ ਸਫਲ ਕਰਨਾ। ਵੱਧ ਤੋਂ ਵੱਧ ਮੇਰਾ ਵੀਰ ਵੱਡੀ ਗਿਣਤੀ ਦੇ ਵਿੱਚ ਇੱਥੇ ਆਪਣੇ ਸਾਧਨ ਲੈ ਕੇ ਜ਼ਰੂਰ, ਆਪਣੇ 13,000 ਪਿੰਡ ਆ, ਜੇ ਆਪਾਂ ਇੱਕ ਟਰਾਲੀ ਲੈ ਕੇ ਵੀ ਨਿਕਲੇ ਤਾਂ ਮੇਰਾ ਵੀਰ 13,000 ਦੇ ਕਰੀਬ ਇੱਥੇ ਜਿਹੜਾ ਇਕੱਠ ਹੋ ਸਕਦਾ। 13,000 ਟਰਾਲੀ, ਇੱਕ ਟਰਾਲੀ ਇੱਕ ਪਿੰਡ ਚੋਂ ਆਵੇ, ਪੰਜ ਪੰਜ ਬੰਦੇ ਵੀ ਆਉਣ ਤਾਂ ਵੀ ਹਜ਼ਾਰਾਂ ਬੰਦਾ ਸਾਡਾ ਮੋਰਚੇ 'ਚ ਪਹੁੰਚ ਸਕਦਾ। ਸੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਲੜਾਈ ਤੁਹਾਡੀਆਂ ਆਉਣ ਵਾਲੀਆਂ ਨਸਲਾਂ, ਤੁਹਾਡੀ ਹੋਂਦ ਹਸਤੀ, ਤੁਹਾਡੇ ਸੱਭਿਅਤਾ ਨੂੰ ਬਚਾਉਣ ਦੀ ਲੜਾਈ ਹੈ, ਤੁਹਾਡੀ ਧਰਤੀ, ਤੁਹਾਡੇ ਬੋਲੀਆਂ, ਤੁਹਾਡੇ ਪਾਣੀਆਂ ਨੂੰ ਬਚਾਉਣ ਦੀ ਭਰਾਵੋ ਲੜਾਈ ਹੈ। ਇੱਕ ਬਜ਼ੁਰਗ ਇਨਸਾਨ ਅੱਜ 35 ਦਿਨ ਤੋਂ ਤੁਹਾਡੇ ਲਈ ਜ਼ਿੰਦਗੀ ਮੌਤ ਨਾਲ ਜੂਝ ਰਿਹਾ ਹੈ। ਸੋ ਜਿੰਨਾ ਛੇਤੀ ਤੁਸੀਂ ਉੱਥੇ ਮੋਰਚੇ 'ਚ ਪਹੁੰਚੋਗੇ, ਓਨਾ ਛੇਤੀ ਸਰਕਾਰ ਨਾਲ ਗੱਲਬਾਤ ਦਾ ਜਿਹੜਾ ਰਾਹ ਖੁੱਲ੍ਹਣਾ ਹੈ ਤੇ ਤੁਹਾਡੀਆਂ ਮੰਗਾਂ ਜਿਹੜੀਆਂ, ਤੁਹਾਡੀਆਂ ਗੱਲਾਂ, ਤੁਹਾਡੇ ਹੱਕ ਨੇ ਜਿਹੜੇ ਉਹ ਤੁਹਾਨੂੰ ਮਿਲਣੇ ਆ। ਸੋ ਇਹ ਹੁਣ ਆਪਾਂ ਸੋਚ ਲਓ ਵੀ ਆਪਾਂ ਘਰਾਂ 'ਚ ਬੈਠਣਾ, ਘਰਾਂ 'ਚ ਬਹਿ ਕੇ ਹੀ ਮਰਨਾ, ਜਾਂ ਆਪਾਂ ਮੋਰਚੇ 'ਚ ਪਹੁੰਚ ਕੇ ਮੋਰਚੇ ਨੂੰ ਸਫਲ ਕਰਨਾ। ਸੋ ਆਓ ਮੇਰਾ ਵੀਰ, ਤੁਹਾਨੂੰ ਗੁਜ਼ਾਰਿਸ਼ਾਂ ਬੇਨਤੀਆਂ ਬਹੁਤ ਵਾਰੀ ਕੀਤੀਆਂ ਕਿ ਆਓ ਆਪਾਂ ਹੁਣ ਸਾਰਿਆਂ ਦਾ ਫਰਜ਼ ਬਣਦਾ ਹੈ, ਤੁਹਾਡੀ ਗਿਣਤੀ, ਤੁਹਾਡੇ ਏਕੇ, ਤੁਹਾਡੇ ਇਕੱਠ ਦੇ ਨਾਲ ਹੀ ਸਰਕਾਰ ਨੇ ਜਿਹੜਾ ਉਹ ਝੁਕਣਾ ਹੈ ਤੇ ਇਹ ਜਿਹੜੀਆਂ ਮੰਗਾਂ ਨੇ ਮੰਨੀਆਂ ਜਾਣੀਆਂ ਨੇ। ਤੇ ਨਹੀਂ ਫਿਰ ਯਾਦ ਰੱਖਿਓ, ਨਾ ਰੁਜ਼ਗਾਰ ਬਚਣੇ ਆ, ਨਾ ਦੁਕਾਨਾਂ ਬਚਣੀਆਂ ਨੇ, ਨਾ ਜ਼ਮੀਨਾਂ ਬਚਣੀਆਂ ਨੇ, ਨਾ ਕਾਰੋਬਾਰ ਬਚਣੇ ਨੇ। ਸਾਰਾ ਕੁਝ ਇਹਨਾਂ ਨੇ ਹੌਲੀ ਹੌਲੀ ਖੋਹ ਕੇ ਇਹ ਮੋਰਚੇ ਨੂੰ ਜੇ ਸਰਕਾਰ ਕੁਚਲ ਦਿੰਦੀ ਹੈ ਤਾਂ ਕੋਈ ਵੀ ਮੋਰਚਾ, ਗੱਲ ਚੇਤੇ ਰੱਖਿਓ, ਇਹਨਾਂ ਨੇ ਮੁੜ ਕੇ ਉੱਠਣ ਨਹੀਂ ਦੇਣਾ। ਇੰਨਾ ਦਾਬਾ ਜਿਹੜਾ ਉਹ ਲੋਕਾਂ ਦੇ ਉੱਤੇ ਪਾ ਦੇਣਾ। ਸਾਰੇ ਥਾਵਾਂ ਤੋਂ ਬਾਈਆਂ ਦੇ ਸੁਨੇਹੇ ਆ ਰਹੇ ਆ ਬਾਈ, ਰੋਪੜ ਮੁਕੰਮਲ ਬੰਦ ਰਿਹਾ, ਬਠਿੰਡਾ ਬੰਦ ਰਿਹਾ, ਪਟਿਆਲਾ ਬੰਦ ਰਿਹਾ, ਸਾਰੇ ਸੁਨੇਹੇ ਭੇਜ ਰਹੇ ਆ ਬਾਈ। ਏਅਰਪੋਰਟ ਰੋਡ ਪੂਰਨ ਤੌਰ ਤੇ ਬੰਦ ਰਹੀ ਬਿਲਕੁਲ ਬਾਈ। ਤੇ।